ਸਤਿ ਸ੍ਰੀ ਅਕਾਲ ਦੋਸਤੋ, ਚੈਨਲ punjab facts ਤੇ ਤੁਹਾਡਾ ਸਵਾਗਤ ਹੈ ਜੀ। ਸੋ ਦੋਸਤੋ, ਜਿਹੜੀ ਗੱਲਬਾਤ ਅੱਜ ਆਪਾਂ ਤੁਹਾਨੂੰ ਦੱਸਣ ਲੱਗੇ ਆ, ਉਹ ਅੱਸੀ ਨੱਬੇ ਦੇ ਦੌਰ ਦੀਆਂ ਗੱਲਾਂ ਨੇ, ਜਦੋਂ ਖਾੜਕੂਵਾਦ ਆਪਣੇ ਪੂਰੇ ਜੋਬਨ ਤੇ ਸੀ, ਪੂਰਾ ਜੋਰ ਚੱਲਦਾ ਸੀ ਜਦੋਂ ਸਿੰਘਾਂ ਦਾ, ਉਸ ਟਾਈਮ ਦੀ ਗੱਲ ਹੈ ਇਹ। ਸੋ ਅੱਜ ਦੀ ਜਿਹੜੀ ਵੀਡੀਓ ਆ ਬੜੀ ਦਿਲਚਸਪ ਹੋਣ ਵਾਲੀ ਹੈ, ਇਹਨੂੰ ਸ਼ੇਅਰ ਜ਼ਰੂਰ ਕਰ ਦਿਓ। ਸੋ ਭਾਊ ਦਲਜੀਤ ਸਿੰਘ ਦੱਸਦੇ ਨੇ ਵੀ ਇਹ ਦਰਦ ਭਰੀ ਕਹਾਣੀ ਕਹਿੰਦੇ ਵੀ ਮੈਨੂੰ ਦਰਸ਼ਨ ਸਿੰਘ ਡੱਲੇ ਨੇ ਸੁਣਾਈ ਸੀ ਇੱਕ ਵਾਰ। ਇਹ ਸ਼੍ਰੀ amritsar ਜ਼ਿਲ੍ਹੇ ਦੇ ਕਿਸੇ ਸਰਹੱਦੀ ਪਿੰਡ ਦੀ ਵਿਧਵਾ ਔਰਤ ਦੀ ਕਹਾਣੀ ਹੈ। ਇਹ ਔਰਤ ਕੋਈ ਤੀਹ ਪੈਂਤੀ ਸਾਲ ਦੀ ਸੀ, ਜੋ ਆਪਣੀ ਬੱਚੀ ਅਤੇ ਸਹੁਰੇ ਸਮੇਤ ਪਿੰਡੋਂ ਬਾਹਰ ਇੱਕ ਛੰਨ ਵਿੱਚ ਰਹਿੰਦੀ ਸੀ, ਜਾਣੀ ਝੁੰਗੀ ਝੌਂਪੜੀ 'ਚ ਰਹਿੰਦੀ ਸੀ। ਇਹਨਾਂ ਨੇ ਦੋ ਤਿੰਨ ਮੱਝਾਂ ਰੱਖੀਆਂ ਹੋਈਆਂ ਸਨ ਤੇ ਬਾਕੀ ਦਿਹਾੜੀ ਕਰਕੇ ਗੁਜ਼ਾਰਾ ਕਰਦੇ ਸਨ। ਇਹਦਾ ਪਤੀ ਕਹਿੰਦੇ ਵੀ ਦਿਹਾੜੀਦਾਰ ਬੰਦਾ ਸੀ, ਜੋ ਕੁਝ ਸਾਲ ਪਹਿਲਾਂ ਪੁਲਿਸ ਅਤੇ ਖਾੜਕੂਆਂ ਦੀ ਗੋਲੀਬਾਰੀ ਵਿੱਚ ਮਾਰਿਆ ਗਿਆ ਸੀ ਵਿਚਾਰਾ। ਇੱਕ ਵਾਰ ਸਰਕਾਰ ਨੇ ਇਹਨਾਂ ਦੀ ਥੋੜ੍ਹੀ ਬਹੁਤ ਮਦਦ ਵੀ ਕੀਤੀ ਸੀ। ਕੁਝ ਸਮੇਂ ਬਾਅਦ ਇਹਨਾਂ ਕੋਲ ਸਿੰਘਾਂ ਦਾ ਆਉਣ ਜਾਣ ਹੋ ਗਿਆ। ਇਹਨਾਂ ਨੇ ਆਪਣੀ ਕਿਰਤ ਕਮਾਈ ਵਿੱਚੋਂ ਸਿੰਘਾਂ ਦੀ ਸੇਵਾ ਕਰਨੀ ਵੀ ਸ਼ੁਰੂ ਕਰ ਦਿੱਤੀ। ਇਹਨਾਂ ਨੇ ਅੰਮ੍ਰਿਤ ਵੀ ਛਕ ਲਿਆ। ਇਹਨਾਂ ਦੀ ਛੰਨ ਸਰਹੱਦ ਪਾਰ ਕਰਨ ਵਾਲੇ ਸਿੰਘਾਂ ਲਈ ਟਿਕਾਣੇ ਵਜੋਂ ਬਹੁਤ ਜ਼ਿਆਦਾ ਢੁਕਵੀਂ ਸੀ। ਕਹਿੰਦੇ ਉੱਧਰ ਜਾਣ ਵੇਲੇ ਵੀ ਸਿੰਘ ਪਹਿਲਾਂ ਇੱਥੇ ਆ ਕੇ ਰੁਕਦੇ ਤੇ ਉੱਧਰੋਂ ਆ ਕੇ ਇੱਥੇ ਆਪਣਾ ਸਮਾਨ ਰੱਖ ਜਾਂਦੇ ਸਨ ਅਤੇ ਮੁੜ ਹੌਲੀ-ਹੌਲੀ ਲੈ ਕੇ ਜਾਂਦੇ ਸਨ। ਪਹਿਲਾਂ ਸਿਰਫ ਖਾਲਿਸਤਾਨ ਲਿਬਰੇਸ਼ਨ ਫੋਰਸ ਦੇ ਸਿੰਘ ਹੀ ਆਉਂਦੇ ਸਨ, ਪਰ ਬਾਅਦ ਵਿੱਚ ਕਹਿੰਦੇ ਵੀ ਬੱਬਰ khalsa ਤੇ ਕਮਾਂਡੋ ਫੋਰਸ ਵਾਲੇ ਵੀ ਆਉਣ ਲੱਗ ਪਏ। ਇਹ ਪਰਿਵਾਰ ਸਾਰਿਆਂ ਸਿੰਘਾਂ ਦੀ ਹੀ ਦਿਲ ਲਾ ਕੇ ਇੱਕੋ ਜਿਹੀ ਸੇਵਾ ਕਰਦਾ ਸੀ ਤੇ ਉਹਨਾਂ ਦਾ ਸਮਾਨ ਵੀ ਸੰਭਾਲਦਾ ਸੀਗਾ। ਕੁਝ ਸਿੰਘ ਇਹਨਾਂ ਨੂੰ ਘਰ ਦੀਆਂ ਚੀਜ਼ਾਂ ਜਾਂ ਕਈ ਵਾਰ ਪੈਸੇ ਦੇ ਜਾਂਦੇ ਸਨ, ਪਰ ਇਹਨਾਂ ਨੇ ਕਦੇ ਕਿਸੇ ਤੋਂ ਕੁਝ ਮੰਗਿਆ ਨਹੀਂ ਸੀਗਾ। ਇਹ ਬੀਬੀ ਬਹੁਤ ਨੇਕ ਦਿਲ ਅਤੇ ਸੇਵਾ ਭਾਵਨਾ ਵਾਲੀ ਸੀ। ਸਾਰੇ ਸਿੰਘ ਵੀ ਇਹਦਾ ਆਦਰ ਮਾਣ ਕਰਦੇ ਸਨ, ਪੂਰਾ ਸਤਿਕਾਰ ਕਰਦੇ ਸਨ ਇਹਦਾ। ਦਰਸ਼ਨ ਸਿੰਘ ਡੱਲਾ ਵੀ ਇਹਨਾਂ ਕੋਲ ਰਿਹਾ ਸੀ। ਉਹ ਇਸ ਬੀਬੀ ਦੀ ਬਹੁਤ ਸਰਾਹਨਾ ਕਰਦਾ ਹੁੰਦਾ ਸੀ। ਕਈ ਵਾਰ ਬੀ ਐਸ ਐਫ ਜਾਂ ਪੁਲਿਸ ਦੀ ਤਲਾਸ਼ੀ ਹੋਣੀ ਤਾਂ ਇਹ ਨੂੰਹ ਸਹੁਰਾ ਕਹਿੰਦੇ ਵੀ ਸਭ ਕੁਝ ਬਹੁਤ ਸਹੀ ਤਰੀਕੇ ਨਾਲ ਸੰਭਾਲ ਲੈਂਦੇ ਸਨ। ਇੱਥੇ ਆਉਣ ਵਾਲੇ ਖਾੜਕੂ ਜਥਿਆਂ ਵਿੱਚੋਂ ਇਸ ਇਲਾਕੇ ਦੇ ਇੱਕ ਜਥੇ ਦਾ ਆਗੂ ਵੀ ਇਸ ਟਿਕਾਣੇ ਉੱਤੇ ਆਉਂਦਾ ਸੀ। ਉਹ ਸਿੰਘ ਦਾ ਉਸ ਵੇਲੇ ਇਲਾਕੇ ਵਿੱਚ ਬੜਾ ਨਾਂ ਸੀ। ਉਹ ਬਹੁਤ ਗੱਲਾਂ ਮਾਰਨ ਵਾਲਾ ਤੇ ਤੇਜ਼ ਤਰਾਰ ਬੰਦਾ ਸੀ। ਕਹਿੰਦੇ ਉਹ ਇੱਥੇ ਜ਼ਿਆਦਾ ਰਹਿਣ ਲੱਗ ਪਿਆ ਤੇ ਪਰਿਵਾਰ ਨਾਲ ਘੁਲ ਮਿਲ ਗਿਆ। ਇਸ ਟਿਕਾਣੇ ਉੱਤੇ ਆਉਣ ਵਾਲੇ ਕਈ ਸਿੰਘ ਸ਼ਹੀਦ ਹੋ ਗਏ ਤੇ ਕਈ ਫੜੇ ਵੀ ਗਏ, ਪਰ ਕਿਸੇ ਵੱਲੋਂ ਇਸ ਠਾਰ ਦਾ ਕੋਈ ਭੇਦ ਜ਼ਾਹਰ ਨਾ ਹੋਇਆ। ਉਹ ਸਿੰਘ ਦੇ ਇੱਥੇ ਜ਼ਿਆਦਾ ਰਹਿਣ ਨਾਲ ਮੁਖਬਰਾਂ ਨੇ ਇਹਨਾਂ ਬਾਰੇ ਪੁਲਿਸ ਨੂੰ ਇਤਲਾਹ ਦੇ ਦਿੱਤੀ। ਪੁਲਿਸ ਨੇ ਕਈ ਛਾਪੇ ਮਾਰੇ, ਉਹ ਬਜ਼ੁਰਗ ਨੂੰ ਥਾਣੇ ਵੀ ਰੱਖਿਆ ਤੇ ਬੀਬੀ ਦੀ ਪੁੱਛਗਿੱਛ ਵੀ ਹੋਈ, ਪਰ ਉਹ ਦੋਵੇਂ ਜਣੇ ਹੀ ਸਾਰਾ ਕੁਝ ਬਚਾ ਗਏ। ਉਹਨਾਂ ਨੇ ਕਹਿੰਦੇ ਵੀ ਨਾ ਤਾਂ ਕੋਈ ਬੰਦਾ ਫੜਾਇਆ ਤੇ ਨਾ ਹੀ ਕੋਈ ਸਮਾਨ ਬਾਰੇ ਕੋਈ ਭੇਤ ਦੱਸਿਆ। ਉਹ ਖਾੜਕੂ ਆਗੂ ਨੇ ਇਹਨਾਂ ਦੀ ਛੰਨ ਤੋਂ ਥੋੜ੍ਹੀ ਦੂਰ ਹੀ ਨਿੱਕਾ ਜਿਹਾ ਭੋਰਾ ਬਣਾਇਆ ਹੋਇਆ ਸੀ। ਵਾਧੂ ਸਮਾਨ ਅਤੇ ਗੋਲੀ ਸਿੱਕਾ ਇੱਥੇ ਹੀ ਰੱਖਿਆ ਹੁੰਦਾ ਸੀ। ਫਿਰ ਇੱਕ ਦਿਨ ਉਸ ਜਥੇ ਵਿੱਚੋਂ ਇੱਕ ਸਿੰਘ ਫੜਿਆ ਗਿਆ, ਜਿਸ ਨੇ ਇਹ ਟਿਕਾਣੇ ਦੀ ਕਹਿੰਦੇ ਵੀ ਸਾਰੀ ਹਕੀਕਤ ਦੱਸ ਦਿੱਤੀ। ਪੁਲਿਸ ਨੇ ਔਰਤ ਤੇ ਬਜ਼ੁਰਗ ਨੂੰ ਚੁੱਕ ਲਿਆ ਤੇ ਬਹੁਤ ਤੰਗ ਕੀਤਾ। ਸਾਰੇ ਕਿਤੇ ਤਲਾਸ਼ੀ ਲਈ, ਪਰ ਕੁਝ ਵੀ ਕਹਿੰਦੇ ਵੀ ਹੱਥ ਨਾ ਆਇਆ, ਕਿਉਂਕਿ ਭੋਰੇ ਬਾਰੇ ਸਿਰਫ ਉਸ ਖਾੜਕੂ ਆਗੂ ਅਤੇ ਉਸ ਔਰਤ ਨੂੰ ਹੀ ਪਤਾ ਸੀ। ਪੁਲਿਸ ਨੇ ਨੂੰਹ ਸਹੁਰੇ ਉੱਤੇ ਬਹੁਤ ਜ਼ਿਆਦਾ ਤਸ਼ੱਦਦ ਕੀਤਾ, ਪਰ ਦੋਵੇਂ ਹੀ ਕੁਝ ਨਾ ਮੰਨੇ।
ਕਈ ਮਹੀਨੇ ਦੋਵਾਂ ਨੂੰ ਕਈ ਥਾਣਿਆਂ ਵਿੱਚ ਰੱਖਿਆ। ਉਹਨਾਂ ਨੇ ਤਸ਼ੱਦਦ ਅਤੇ ਜਲਾਲਤ ਦਾ ਸਾਹਮਣਾ ਕੀਤਾ। ਪੁਲਿਸ ਵਾਲਿਆਂ ਨੇ ਇਹ ਬੀਬੀ ਨੂੰ ਨੰਗਿਆਂ ਕਰਕੇ ਵੀ ਜਲੀਲ ਕੀਤਾ। ਉਹਨਾਂ ਨੇ ਸਭ ਤਰੀਕੇ ਅਪਣਾਏ, ਪਰ ਇਹਨਾਂ ਦੋਵਾਂ ਨੇ ਇਹੋ ਗੱਲ ਰੱਖੀ ਕਿ ਸਾਡੇ ਕੋਲ ਕਈ ਵਾਰ ਰਾਤ ਨੂੰ ਖਾੜਕੂ ਆ ਜਾਂਦੇ ਨੇ ਤੇ ਸਾਨੂੰ ਉਹਨਾਂ ਦੀ ਸੇਵਾ ਕਰਨੀ ਪੈਂਦੀ ਹੈ। ਕਦੀ ਉਹਨਾਂ ਨੇ ਸਾਡੇ ਕੋਲ ਆਪਣਾ ਸਮਾਨ ਨਹੀਂ ਰੱਖਿਆ, ਇਹ ਸਾਡੇ ਵੱਸ ਦੀ ਗੱਲ ਨਹੀਂ ਹੈਗੀ ਕਿਉਂਕਿ ਅਸੀਂ ਉਹਨਾਂ ਨੂੰ ਰੋਕ ਨਹੀਂ ਸਕਦੇ। ਕਹਿੰਦੇ ਕਈ ਮਹੀਨਿਆਂ ਦੀ ਜਲਾਲਤ ਅਤੇ ਤਕਲੀਫ ਤੋਂ ਬਾਅਦ ਜਦੋਂ ਉਹ ਦੋਵੇਂ ਪੁਲਿਸ ਨੇ ਛੱਡੇ ਤਾਂ ਉਹਨਾਂ ਦੇ ਸਰੀਰ ਬਿਲਕੁਲ ਟੁੱਟ ਭੱਜ ਚੁੱਕੇ ਸਨ। ਉਹ ਦੋਵੇਂ ਹਾਲੇ ਕੁਝ ਠੀਕ ਹੋਏ ਸਨ ਕਿ ਕੁਝ ਚਿਰ ਬਾਅਦ ਉਹ ਖਾੜਕੂ ਆਗੂ ਵੀ ਫੜਿਆ ਗਿਆ। ਅਕਾਲ ਪੁਰਖ ਦੀ ਕੋਈ ਐਸੀ ਰਜ਼ਾ ਹੋਈ ਕਿ ਉਹ ਬੰਦਾ ਉਸ ਵੇਲੇ ਮਾਨਸਿਕ ਰੂਪ ਵਿੱਚ ਟੁੱਟ ਗਿਆ ਅਤੇ ਉਸ ਨੇ ਤਸ਼ੱਦਦ ਦੇ ਪਹਿਲੇ ਗੇੜ ਵਿੱਚ ਹੀ ਸਭ ਕੁਝ ਦੱਸ ਦਿੱਤਾ। ਉਸ ਨੇ ਉਹ ਭੋਰਾ ਵੀ ਪਟਾ ਲਿਆਂਦਾ ਜਿਹੜਾ ਉਸ ਬੀਬੀ ਨੇ ਇੰਨੇ ਦੁੱਖ ਜਲਾਲਤ ਸਹਿ ਕੇ ਵੀ ਅਮਾਨਤ ਵਜੋਂ ਕਹਿੰਦੇ ਵੀ ਬਚਾ ਕੇ ਰੱਖਿਆ ਸੀ। ਪੁਲਿਸ ਨੇ ਮੁੜ ਉਸ ਔਰਤ ਅਤੇ ਬਜ਼ੁਰਗ ਨੂੰ ਤਸੀਹਾ ਕੇਂਦਰ ਵਿੱਚ ਲਿਆਂਦਾ। ਹੁਣ ਪੁਲਿਸ ਨੇ ਉਸ ਆਗੂ ਨੂੰ ਉਸ ਬੀਬੀ ਦੇ ਸਾਹਮਣੇ ਲਿਆਂਦਾ। ਉਹਦਾ ਨਾਂ ਬਹੁਤ ਵੱਡਾ ਸੀ, ਜਿਸ ਕਰਕੇ ਉਹਦੀ ਤਫਤੀਸ਼ ਲਈ ਜ਼ਿਲ੍ਹਾ ਪੁਲਿਸ ਮੁਖੀ ਵੀ ਹਾਜ਼ਰ ਸੀ, ਪਰ ਉਹ ਆਮ ਲੋਕਾਂ ਵਾਂਗ ਡਰਿਆ ਹੋਇਆ ਜੀ ਜੀ ਕਰੀ ਜਾ ਰਿਹਾ ਸੀ। ਉਹ ਅਸਲ ਵਿੱਚ ਉਹ ਕੁਝ ਬੋਲੀ ਜਾ ਰਿਹਾ ਸੀ ਜੋ ਉਸ ਨੂੰ ਲੱਗਦਾ ਸੀ ਕਿ ਸੁਣ ਕੇ ਅਫਸਰ ਖੁਸ਼ ਹੋਣਗੇ। ਹੁਣ ਪੁਲਿਸ ਵਾਲੇ ਉਸ ਬੀਬੀ ਨੂੰ ਬਹੁਤ ਜਲੀਲ ਕਰਨ ਲੱਗ ਪਏ, ਪਰ ਉਹ ਬਿਲਕੁਲ ਵੀ ਨਾ ਬੋਲੀ। ਉਹ ਬੰਦੇ ਨੇ ਸਭ ਭੇਤ ਅਤੇ ਹਥਿਆਰ ਜੋ ਕੁਝ ਬੀਬੀ ਨੂੰ ਸੌਂਪਿਆ ਸੀ, ਉਹਨੇ ਉਹਦੀ ਰਾਖੀ ਲਈ ਆਪਣੇ ਤਨ ਮਨ ਉੱਤੇ ਸਭ ਕੁਝ ਸਹਾਰਿਆ ਸੀ ਅਤੇ ਆਪਣੇ ਪਰਿਵਾਰ ਨੂੰ ਦਾਅ ਉੱਤੇ ਲਾ ਦਿੱਤਾ ਸੀ, ਪਰ ਪਰਖ ਦੀਆਂ ਘੜੀਆਂ ਵਿੱਚ ਉਹ ਬੰਦਾ ਕਹਿੰਦੇ ਵੀ ਮਿੱਟੀ ਹੋ ਗਿਆ। ਉਸ ਬੀਬੀ ਲਈ ਇਹ ਦੋਵੇਂ ਸੱਟਾਂ ਅਸਹਿ ਸਨ। ਉਹ ਬੀਬੀ ਲਈ ਜੀਵਨ ਦੇ ਸਾਰੇ ਅਰਥ ਹੀ ਬਦਲ ਗਏ, ਸਭ ਕੁਝ ਢਹਿ ਢੇਰੀ ਹੋ ਗਿਆ। ਉਹ ਨਾ ਕੁਝ ਬੋਲੀ ਤੇ ਨਾ ਰੋਈ, ਕਿਉਂਕਿ ਉਹ ਅੰਦਰੋਂ ਵਿਚਾਰੀ ਖਤਮ ਹੋ ਗਈ ਸੀ। ਕੁਝ ਦਿਨਾਂ ਬਾਅਦ ਉਸ ਖਾੜਕੂ ਅਤੇ ਬਜ਼ੁਰਗ ਦਾ ਪੁਲਿਸ ਨੇ ਕਹਿੰਦੇ ਵੀ ਮੁਕਾਬਲਾ ਬਣਾ ਦਿੱਤਾ। ਪੁਲਿਸ ਵਾਲਿਆਂ ਨੂੰ ਉਹਦਾ ਇਨਾਮ ਵੀ ਮਿਲਿਆ। ਉਸ ਬੀਬੀ ਨਾਲ ਕੀ ਵਾਪਰਿਆ ਉਹਦੇ ਬਾਰੇ ਕੋਈ ਪਤਾ ਨਹੀਂ ਲੱਗਿਆ, ਕਿਉਂਕਿ ਉਸ ਥਾਣੇ ਵਿੱਚ ਤਾਂ ਉਸ ਨੂੰ ਕੁਝ ਦਿਨ ਹੀ ਰੱਖਿਆ ਗਿਆ ਸੀ। ਕੁਝ ਬੁੱਚੜਾਂ ਉਹਦੀ ਇੱਜ਼ਤ ਵੀ ਲੁੱਟੀ, ਪਰ ਉਹਨੇ ਕੋਈ ਵਿਰੋਧ ਨਾ ਕੀਤਾ। ਉਹ ਜਿਉਂਦੀ ਲਾਸ਼ ਵਾਂਗ ਹੋ ਗਈ ਸੀ। ਜਿੰਨੇ ਦਿਨ ਰਹੀ ਨਾ ਕੁਝ ਬੋਲੀ ਅਤੇ ਨਾ ਕੁਝ ਖਾਧਾ। ਉਸ ਥਾਣੇ ਦਾ ਮੁਖੀ ਬਹੁਤ ਹੰਕਾਰਿਆ ਹੋਇਆ ਬੰਦਾ ਸੀ, ਜੋ ਆਪਣੇ ਮੂੰਹੋਂ ਕਹਿੰਦਾ ਹੁੰਦਾ ਸੀ ਕਿ ਮੇਰੇ ਵਿੱਚ ਜ਼ਕਰੀਆ ਖਾਨ ਦੀ ਰੂਹ ਹੈ। ਉਹ ਨੀਮ ਪਾਗਲਾਂ ਵਾਂਗ ਸਿੰਘਾਂ ਉੱਤੇ ਤਸ਼ੱਦਦ ਕਰਦਾ ਰਹਿੰਦਾ। ਉਹ ਬੀਬੀ ਨੂੰ ਉਸ ਥਾਣੇਦਾਰ ਇੱਕ ਰਾਤ ਜੀਪ ਵਿੱਚ ਬਿਠਾ ਕੇ ਲੈ ਗਿਆ। ਉਸ ਨਾਲ ਕੀ ਕੀਤਾ ਜਾਂ ਉਹਨੂੰ ਕਿੱਥੇ ਛੱਡ ਆਇਆ, ਇਹਦੇ ਬਾਰੇ ਕਹਿੰਦੇ ਵੀ ਕੋਈ ਪਤਾ ਨਹੀਂ ਲੱਗਿਆ। ਉਸ ਤੋਂ ਬਾਅਦ ਉਹ ਬੀਬੀ ਜੋ ਮਾਂ ਅਤੇ ਦਾਦੇ ਦੇ ਜਾਣ ਮਗਰੋਂ ਇਕੱਲੀ ਰਹਿ ਗਈ ਸੀ, ਉਸ ਨੂੰ ਲਿਬਰੇਸ਼ਨ ਫੋਰਸ ਦੇ ਸਿੰਘਾਂ ਨੇ ਉਹਦੇ ਕਿਸੇ ਰਿਸ਼ਤੇਦਾਰ ਕੋਲ ਛੱਡ ਦਿੱਤਾ ਅਤੇ ਕੁਝ ਚਿਰ ਖਰਚਾ ਪਾਣੀ ਦਿੰਦੇ ਰਹੇ। ਉਸ ਥਾਣੇ ਦੇ ਇੱਕ ਮੁਲਾਜ਼ਮ ਨੇ ਇਹ ਕਹਾਣੀ ਲਿਬਰੇਸ਼ਨ ਫੋਰਸ ਦੇ ਸਿੰਘਾਂ ਨੂੰ ਸੁਣਾਈ ਜੋ ਉਸ ਔਰਤ ਦੇ ਤਸ਼ੱਦਦ ਦੌਰਾਨ ਹਾਜ਼ਰ ਸੀ। ਉਹ ਸਿਪਾਹੀ ਔਰਤ ਦੀ ਦ੍ਰਿੜਤਾ ਅਤੇ ਅਖੀਰ ਵਿੱਚ ਉਹਦੀ ਬੇਅਦਬੀ ਹੋਣ ਤੋਂ ਵੀ ਪ੍ਰਭਾਵਿਤ ਸੀ। ਉਹਨੇ ਇਹ ਗਾਥਾ ਸੁਣਾ ਕੇ ਆਪਣਾ ਫਰਜ਼ ਅਦਾ ਕੀਤਾ ਸੀ। ਜਦੋਂ ਇਹ ਕਹਾਣੀ ਦਰਸ਼ਨ ਸਿੰਘ ਡੱਲੇ ਨੇ ਕਹਿੰਦੇ ਵੀ ਮੈਨੂੰ ਸੁਣਾਈ ਤਾਂ ਸੁਣਾਉਣ ਤੋਂ ਬਾਅਦ ਉਹ ਬਹੁਤ ਭਾਵੁਕ ਹੋ ਗਿਆ।
ਉਹਦੀਆਂ ਅੱਖਾਂ ਨਮ ਹੋ ਗਈਆਂ ਤੇ ਕਹਿਣ ਲੱਗਾ ਕਿ ਪ੍ਰਮਾਤਮਾ ਇਹ ਕੀ ਭਾਣਾ ਵਰਤ ਰਿਹਾ ਹੈ ਕਿ ਇੱਕ ਸਿਦਕ ਅਤੇ ਸੇਵਾ ਵਾਲੀ ਬੀਬੀ ਨੂੰ ਇੰਨਾ ਦਰਦ ਅਤੇ ਗੁਮਨਾਮੀ ਮਿਲ ਰਹੀ ਹੈ। ਫੇਰ ਕੁਝ ਚਿਰ ਬਾਅਦ ਮੈਨੂੰ ਕਹਿਣ ਲੱਗਾ ਵੀ ਆਪਾਂ ਨੂੰ ਇਹ ਬੀਬੀ ਦਾ ਭੋਗ ਪਾ ਦੇਣਾ ਚਾਹੀਦਾ ਜਿਵੇਂ ਹੋਰਾਂ ਦਾ ਪੈਂਦਾ। ਮੇਰੇ ਕੋਲ ਦੋਵਾਂ ਸਵਾਲਾਂ ਦਾ ਕੋਈ ਉੱਤਰ ਨਹੀਂ ਸੀਗਾ। ਕਹਿੰਦੇ ਦੇਰ ਰਾਤ ਤੱਕ ਅਸੀਂ ਗੱਲਾਂ ਕਰਦਿਆਂ ਸਵਾਲਾਂ ਸੰਗ ਸੌਂ ਗਏ। ਇਹ ਸਵਾਲ ਅੱਜ ਵੀ ਉਵੇਂ ਹੀ ਨੇ। ਉਹ ਬੱਚੀ ਦਾ ਅਗਾਂਹ ਕੀ ਬਣਿਆ ਤੇ ਉਸ ਬੀਬੀ ਦਾ ਕਿਸੇ ਨੇ ਭੋਗ ਪਾਇਆ, ਪਤਾ ਨਹੀਂ ਹੈਗਾ। ਖਾੜਕੂ ਸੰਘਰਸ਼ ਵਿੱਚ ਇਹੋ ਜਿਹੇ ਅਨੇਕਾਂ ਬੀਬੀਆਂ, ਬੱਚੇ ਤੇ ਬਜ਼ੁਰਗ ਹੋਏ ਨੇ ਜੋ ਆਪਣੀ ਤਰਫੋਂ ਸਿਖਰਲਾ ਫਰਜ਼ ਅਦਾ ਕਰ ਗਏ, ਪਰ ਪੰਥ ਵਜੋਂ ਅਸੀਂ ਉਹਨਾਂ ਬਾਰੇ ਆਪਣਾ ਫਰਜ਼ ਅਦਾ ਨਹੀਂ ਕਰ ਸਕੇ। ਇਹ ਹੁਣ ਪੜ੍ਹੇ ਲਿਖੇ ਅਤੇ ਸੂਝਵਾਨ ਲੋਕਾਂ ਦੇ ਸਿਰ ਖੜਾ ਕਾਰਜ ਹੈ ਕਹਿੰਦੇ ਕਿ ਉਹ ਸੰਘਰਸ਼ ਦੇ ਅਜਿਹੇ ਬੇਨਾਮ ਲੋਕਾਂ ਦੇ ਉੱਚੇ ਅਮਲਾਂ ਨੂੰ ਵਿਰਾਸਤ ਦਾ ਹਿੱਸਾ ਬਣਾਉਣ ਅਤੇ ਆਪਣੇ ਹਿੱਸੇ ਦਾ ਸੰਘਰਸ਼ ਕਰਨ। ਸੋ ਦੋਸਤੋ ਵੇਖੋ, ਇਹੋ ਜਿਹੇ ਵੀ ਲੋਕ ਸਨ ਖਾੜਕੂਵਾਦ ਵੇਲੇ ਜੋ ਵਿਚਾਰੇ ਆਏ ਰਹੇ, ਦਿਨ ਕੱਟੇ, ਉਹਨਾਂ ਨੇ ਬਹੁਤ ਮੁਸੀਬਤਾਂ ਝੱਲੀਆਂ, ਤਸੀਹੇ ਝੱਲੇ ਤੇ ਉਸ ਤੋਂ ਬਾਅਦ ਸ਼ਹੀਦ ਕਰ ਦਿੱਤੇ ਗਏ, ਪਰ ਉਹਨਾਂ ਦਾ ਅੱਜ ਤੱਕ ਕਿਤੇ ਵੀ ਕਿਤੇ ਵੀ ਨਾਂ ਨਹੀਂ ਲਿਆ ਜਾਂਦਾ। ਸੋ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।